ਪੰਡਰੇਨਾ ਨਾਰਾਇਣ ਘਰ ਰਤਿ ਗਿਆਨ ਦੇ ਉਪਕਾਰ ਪੰਡਰੇਨਾ ਭਗਵਾਨ ਜੀ ਦੇ ਮਾਉਲੀ ਚਾਰੇ ਸ਼ਰਵਾਰਾ ਹਰੋ ਤੀਜ ਜਗਦੇਵ ਦੇ ਤੁਹਾਰਾ ਮਹਾਰਾਜ ਜੀ ਜੈ ਸੰਤ ਸ਼ੇਨਾ ਮਹਾਰਾਜ ਜੀ ਜੈ ਪੰਡਰੇ ਦੇਸ਼ੇ ਯਾਦ ਪੁਰਦਾਣਾ ਪੁਰੇ ਪੁਰਦਾਣਾ ਕਾ ਮੋਹ ਸਾਧਿਸ਼ੇ ਨ ਜਾ ਪੰਡਰੀਆ ਇੱਧੋ ਅਸਾਈ ਹੋਈ ਜਾਓ ਪੰਡਰੇਨਾ ਭਗਵਾਨ ਜੀ ਦੇ ਮਾਉਲੀ ਚਾਰੇ ਸ਼ਰਵਾਰਾ